ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ। ਹੇ ਜੀਵ, ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਜਨਮ ਗੋਬਿੰਦ ਨੂੰ ਮਿਲਣ ਦੀ ਤੇਰੀ ਵਾਰੀ ਹੈ। ਅਵਰ ਕਾਜ ਤੇਰੇ ਕਿਤੈ ਨ ਕਾਮ। ਹੋਰ ਕੁਝ ਵੀ ਤੇਰੇ ਕੰਮ ਨਹੀਂ ਆਉਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਨੂੰ ਮਿਲ ਕੇ ਸਿਰਫ ਨਾਮ ਜਪ। ਸਰਜਾਮ ਲਾਗ ਭਵ ਜਲ ਤਰਨ ਕੇ। ਉਦਮ ਵਿੱਚ ਲੱਗੋ, ਸੰਸਾਰ ਸਮੁੰਦਰ ਤਰ ਜਾਣ ਦੇ। ਜਨਮ ਵਿਰਥਾ ਜਾਤ ਰੰਗ ਮਾਇਆ ਕੇ। ਰਹਾਉ। ਜਨਮ ਮਾਇਆ ਵਿੱਚ ਵਿਅਰਥ ਜਾ ਰਿਹਾ ਹੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ। ਜਪ ਤਪ ਧਰਮ ਦੀ ਮਰਿਆਦਾ ਨਹੀਂ ਕੀਤੀ। ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਸੰਤਾਂ ਦੀ ਸੇਵਾ ਕਰਕੇ ਹਰੀ ਮਾਲਕ ਨੂੰ ਨਹੀਂ ਜਾਣਿਆ। ਕਹੋ ਨਾਨਕ ਹਮ ਨੀਚ ਕਰਮ। ਹੇ ਨਾਨਕ, ਅਸੀਂ ਨੀਚ ਕਰਮ ਕਰਨ ਵਾਲੇ ਹਾਂ। ਸਰਨ ਪਰੇ ਕੀ ਰਾਖੋ ਸਰਮਾ। ਸਰਨ ਪਿਆਂ ਦੀ ਲਾਜ ਰੱਖੋ।